ਪੰਜਾਬ ਪੁਲਿਸ ਦੇ ਮੂੰਹ ਨੂੰ ਲੱਗਿਆ ਹੋਇਆ ਖੂਨ। ਇਲਾਹਾਬਾਦ ਦੇ ਜੱਜ ਨੇ ਨਾ ਇੱਕ ਵਾਰ ਟਿੱਪਣੀ ਕੀਤੀ ਸੀ ਵੀ ਜਿਹੜੀ ਪੁਲਿਸ ਆ ਨਾ, ਇਹ ਵਰਦੀਧਾਰੀ ਗੁੰਡਿਆਂ ਦਾ ਜਥੇਬੰਦ ਗਰੋਹ ਆ। ਬੜਾ ਰੌਲਾ ਪਿਆ, ਸੁਪਰੀਮ ਕੋਰਟ ਤੱਕ ਗਏ ਜੀ ਵੀ ਇਹ ਤਾਂ ਸਾਰੀ ਪੁਲਿਸ ਤੇ ਟਿੱਪਣੀ, ਇਹਨੂੰ ਖਾਰਜ ਕਰੋ, ਢਿੱਲੀ ਕਰੋ। ਇਹ ਹੋਇਆ ਸੀ। ਮੌਜੂਦਾ ਜੱਜ ਨੇ ਕਈ ਸਾਲ ਪਹਿਲਾਂ ਉੱਥੇ ਦੀਆਂ ਕੁਝ ਘਟਨਾਵਾਂ ਸੀ, ਵਰਦੀਧਾਰੀ ਗੁੰਡਿਆਂ ਦਾ ਜਥੇਬੰਦ ਗਰੋਹ ਆ। ਪੰਜਾਬ ਦੇ ਵਿੱਚ ਪੁਲਿਸ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ। ਇਹਨਾਂ ਖਾਤਰ ਹਰ ਇੱਕ ਸੋਨੇ ਦੀ ਖਾਣ ਆ। ਗੈਂਗਸਟਰਵਾਦ ਵੀ ਇਹਨਾਂ ਖਾਤਰ ਸੋਨੇ ਦੀ ਖਾਣ ਆ। ਗੈਂਗਸਟਰ ਫੜ ਲਿਆ, ਜਿਨ੍ਹਾਂ ਨੇ ਪਨਾਹ ਦਿੱਤੀ ਉਹਨਾਂ ਤੋਂ ਪੈਸੇ ਲਈ ਜਾਂਦੇ ਨੇ ਵੀ ਨਹੀਂ ਤੈਨੂੰ ਐ ਕਰਾਂਗੇ। ਖਾੜਕੂਵਾਦ ਵੀ ਇਹਨਾਂ ਖਾਤਰ ਹੀ ਸੀ, ਠੀਕ ਹੈ, ਚਾਹੇ ਮਾਰੇ ਗਏ ਜੋ ਮਰਜ਼ੀ ਸੀ। ਇੱਕ ਖਾੜਕੂ ਫੜ ਲਿਆ, ਉਹਨੇ ਕਿਹਾ, ਉਹਨੇ ਦੱਸਤਾ ਸਾਰਾ ਕੁਝ, ਆਇਆ ਜੀ ਆਇਆ ਜੀ ਮੈਂ ਉੱਥੇ ਪਏ। ਉਹ ਕਹਿੰਦੇ ਉਹ ਤੇਰੇ ਕੋਲੇ ਆਏ ਸੀ ਖਾੜਕੂ? ਕਹਿੰਦਾ ਆਏ ਸੀ। ਦਸ ਲੱਖ ਰੁਪਏ ਰੱਖ ਕੇ ਗਏ ਸੀ? ਕਹਿੰਦੇ ਹਾਂ ਗਏ ਸੀ। ਕਹਿੰਦੇ ਲਿਆ ਦਸ ਲੱਖ। ਕਹਿੰਦੇ ਜੀ ਉਹ ਤਾਂ ਲੈ ਗਏ ਸੀ। ਲੈ ਗਏ ਸੀ ਨਾ ਲੈ ਗਏ ਸੀ ਨਹੀਂ ਸਾਨੂੰ ਪਤਾ, ਦਸ ਲੱਖ ਲਿਆ ਨਹੀਂ ਦੇਖ ਲੈ, ਨਾ ਨਹੀਂ ਨਾ ਪਾਉਣਗੇ, ਮਾਰਨਗੇ, ਕੀ ਕਰਨਗੇ।
ਨਹੀਂ ਤੇਰਾ ਨਾਂ ਪਾ ਦਾਂਗੇ। ਹੂੰ ਹੂੰ
ਕਿੰਨੇ ਪਰਿਵਾਰ ਸੀ, ਇੱਕ ਪੁੱਤ ਮਾਰਤਾ, ਜੇ ਉਹ ਮਾੜਾ ਜਿਹਾ ਉੱਠੇ ਬਾਕੀ ਦੀ ਖੈਰ ਚਾਹੁੰਦੇ ਹੋ ਕਿ ਨਹੀਂ? ਉਹਨਾਂ ਨੂੰ ਕਿਉਂਕਿ ਕੋਈ ਸਜ਼ਾ ਨਹੀਂ ਮਿਲੀ, ਜਵਾਬਦੇਹੀ ਨਹੀਂ ਹੋਈ।
ਹੂੰ।